ਅਟਲ ਗੁਰ ਸੇਵੀਐ, ਅਹਨਿਸ ਸਹਿ ਸੁਭਾਇ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਇ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵਿਸਾਹੋ। ਸੋਰਠ ਮਹੱਲਾ ਨੌਵਾਂ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਰਹਾਉ। ਨਹਿ ਨਿੰਦਿਆ ਨਹਿ ਉਸਤਤ ਜਾ ਕੈ, ਲੋਭ ਮੋਹ ਅਭਿਮਾਨਾ। ਹਰਖ ਸੋਗ ਤੇ ਰਹੇ ਨਿਆਰ, ਨਾਹਿ ਮਾਣ ਅਪਮਾਨਾ। ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹੇ ਨਿਰਾਸਾ। ਕਾਮ ਕ੍ਰੋਧ ਜੇ ਪਰਸੈ ਨਾਹਨ, ਤਿਹ ਘਟ ਬ੍ਰਹਮ ਨਿਵਾਸਾ। ਗੁਰ ਕਿਰਪਾ ਜੇ ਨਰ ਕੋ ਕੀਨੀ, ਤੇ ਏ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਗੁਰ ਕਿਰਪਾ ਜੇ ਨਰ ਕੋ ਕੀਨੀ, ਤੇ ਏ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਤ ਸੰਗਤ, ਸੋਰਠ ਰਾਗ ਨੌਵੇਂ ਨਾਨਕ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਉਚਾਰਨ ਕਰਦੇ ਹਨ, ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੇ, ਕੰਚਨ ਮਾਟੀ ਮਾਨੀ। ਰਹਾਉ। ਇਸ ਸੰਸਾਰ ਦੇ ਵਿੱਚ ਜਿਹੜਾ ਮਨੁੱਖ ਦੁੱਖ ਨੂੰ ਦੁੱਖ ਨਾ ਸਮਝੇ, ਸੁਖ ਆਇਆ ਹੈ ਬਹੁਤਾ ਖੁਸ਼ ਨਾ ਹੋਵੇ। ਰਸਤੇ ਦੇ ਵਿੱਚ ਕਿਤੇ ਸੋਨਾ ਵੀ ਪਿਆ ਹੋਵੇ, ਮਿੱਟੀ ਕਰਕੇ ਅੱਗੇ ਲੰਘ ਜੇ ਪਿਆਰਿਓ, ਉਹੀ ਪਰਮੇਸ਼ਰ ਦੀ ਕਿਰਪਾ ਦਾ ਹੱਕਦਾਰ ਹੈ, ਉਹਦੇ ਤੇ ਹੀ ਪਰਮੇਸ਼ਰ ਦਾ ਮਿਹਰ ਭਰਿਆ ਹੱਥ ਹੈ। ਰਹਾਉ। ਨਹਿ ਨਿੰਦਿਆ ਨਹਿ ਉਸਤਤ ਜਾ ਕੇ ਲੋਭ ਮੋਹ ਅਭਿਮਾਨਾ। ਤੇ ਪਿਆਰਿਓ, ਨਾ ਤਾਂ ਨਿੰਦਿਆ ਕਰੇ ਕਿਸੇ ਦੀ, ਤੇ ਨਾ ਬਹੁਤੀ ਉਸਤਤੀ ਕਰੇ, ਨਾ ਲੋਭ ਦੇ ਵਿੱਚ ਆਵੇ, ਨਾ ਮੋਹ ਰੱਖੇ ਤੇ ਨਾ ਹੰਕਾਰ ਕਰੇ। ਹਰਖ ਸੋਗ ਤੇ ਰਹੇ ਨਿਆਰਿਓ, ਨਾਹਿ ਮਾਨ ਅਪਮਾਨ। ਖੁਸ਼ੀ ਗਮੀ ਦੇ ਵਿੱਚ ਇੱਕੋ ਜਿਹਾ ਹੀ ਵਿਵਹਾਰ ਰੱਖੇ ਔਰ ਨਿਆਰਾਪਣ ਰੱਖੇ। ਜੇ ਕੋਈ ਖੁਸ਼ ਹੋ ਕੇ ਮਾਣ ਕਰ ਦੇਵੇ ਤਾਂ ਵੀ ਠੀਕ, ਤੇ ਜੇ ਕੋਈ ਝਿੜਕ ਦੇਵੇ, ਭਾਵ ਅਪਮਾਨ ਕਰ ਦੇਵੇ, ਤਾਂ ਵੀ ਉਹਨੂੰ ਬਰਦਾਸ਼ਤ ਕਰਨ ਦੀ ਸਮਰੱਥਾ ਰੱਖੇ। ਆਸਾ ਮਨਸਾ ਸਗਲ ਤਿਆਗੇ, ਜਗ ਤੇ ਰਹੇ ਨਿਰਾਸਾ। ਇੱਛਾਵਾਂ ਬਹੁਤੀਆਂ ਨਾ ਪਾਲੇ, ਮਨ ਦੇ ਵਿੱਚ ਇਤਨੇ ਖਿਆਲ ਨਾ ਰੱਖੇ। ਆਸਾ ਮਨਸਾ ਜਿਹੜੀ ਆ ਉਹ ਖਤਮ ਕਰ ਦੇਵੇ ਜੱਗ ਦੇ ਵਿੱਚੋਂ। ਜਿਹੜਾ ਜੱਗ ਦੇ ਵਿੱਚ ਜੀਵਨ ਹੈ ਨਾ, ਉਸ ਨੂੰ ਪਰਮੇਸ਼ਰ ਦੀ ਕਿਰਪਾ ਦੇ ਨਾਲ ਜਿਉਣਾ ਸਿੱਖ ਲਵੇ। ਕਹਿਣ ਦਾ ਭਾਵ ਕਿ ਮਨ ਦੇ ਵਿੱਚ ਬਹੁਤੇ ਵਲਵਲੇ ਇਕੱਠੇ ਨਾ ਕਰੇ, ਤਿਆਗ ਦੀ ਮੂਰਤ ਬਣੇ ਔਰ ਸੰਸਾਰ ਦੇ ਉੱਤੇ ਸਤਿਗੁਰੂ ਦੀ ਕਿਰਪਾ ਦੇ ਵਿੱਚ ਰਹਿ ਕੇ ਕਾਮ ਕ੍ਰੋਧ ਜੇ ਪਰਸੇ ਨਾਹਨ ਤੇ ਘਟ ਬ੍ਰਹਮ ਨਿਵਾਸ। ਹਿਰਦੇ ਦੇ ਉੱਤੇ ਨਾ ਕਾਮ ਜ਼ੋਰ ਪਾਵੇ, ਨਾ ਕ੍ਰੋਧ ਪਾਵੇ, ਇਹਨਾਂ ਸਾਰਿਆਂ ਪੰਜਾਂ ਵਿਕਾਰਾਂ ਤੋਂ ਵੀ ਬਚਿਆ ਹੋਵੇ ਤੇ ਪਰਮਾਤਮਾ ਦੀ ਕਿਰਪਾ ਦੇ ਨਾਲ ਆਪਣਾ ਜੀਵਨ ਬਤੀਤ ਕਰਦਾ ਹੋਵੇ, ਤੇ ਪਿਆਰਿਓ, ਉਸ ਹਿਰਦੇ ਦੇ ਵਿੱਚ ਪਰਮਾਤਮਾ ਜਿਹੜਾ ਉਹ ਨਿਵਾਸ ਕਰਦਾ। ਉਸ ਹਿਰਦੇ ਦੇ ਵਿੱਚ ਪਰਮੇਸ਼ਰ ਆ ਕੇ ਵਸ ਜਾਂਦਾ ਹੈ। ਆਓ ਆਪ ਜੀ ਦੇ ਨਾਲ ਇੱਕ ਵਿਚਾਰ ਸਾਂਝੀ ਕਰਦੇ ਹਾਂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਜਿਸ ਵੇਲੇ ਇੱਕ ਵੈਰਾਗੀ ਸਾਧੂ ਦੇ ਨਾਲ ਆ ਜਿਹੜਾ ਮੇਲਾ ਪ੍ਰਯਾਗਰਾਜ ਦਾ ਚੱਲਦਾ ਸੀ, ਇਸ ਜਗ੍ਹਾ ਤੋਂ ਗੰਗਾ ਦੇ ਇਸ਼ਨਾਨ ਤੋਂ ਵਾਪਸ ਮੁੜਿਆ, ਰਸਤੇ 'ਚ ਬੜਾ ਪਿਆਰ ਬਣ ਗਿਆ। ਚੱਲਦਿਆਂ ਚੱਲਦਿਆਂ ਨਗਰ ਬਾਸਰਕੇ ਦੇ ਵਿੱਚ ਜਦੋਂ ਪਹੁੰਚਦੇ ਨੇ ਪਿਆਰਿਓ, ਤੇ ਗੁਰੂ ਅਮਰਦਾਸ ਜੀ ਦੇ ਮਨ ਦੇ ਵਿੱਚ ਤਾਂਘ ਆਈ ਕਿ ਕਿਉਂ ਨਾ ਇਸ ਸਾਧੂ ਨੂੰ ਪ੍ਰਸ਼ਾਦਾ ਪਾਣੀ ਛਕਾਇਆ ਜਾਵੇ।
ਬੇਨਤੀ ਕੀਤੀ, ਸਾਧੂ ਵੀ ਮੰਨ ਗਿਆ। 2-4 ਦਿਨ ਦਾ ਇਕੱਠਾ ਉਹਨਾਂ ਦਾ ਸੰਗ ਰਿਹਾ ਸੀ। ਕਹਿਣ ਲੱਗਾ, ਠੀਕ ਹੈ। ਦੀਆ ਆਦਰ ਲਿਆ ਬੁਲਾਏ ਪਿਆਰਿਓ, ਬਿਠਾਇਆ, ਜਲ ਪਾਣ ਤਿਆਰ ਕੀਤਾ। ਔਰ ਜਿਸ ਵੇਲੇ ਪ੍ਰਸ਼ਾਦਾ ਪਾਣੀ ਬਣਾ ਕੇ ਤੇ ਅੱਗੇ ਰੱਖਿਆ ਤੇ ਅਚਨਚੇਤ ਉਹ ਸਾਧੂ ਦੇ ਮੂੰਹ ਦੇ ਵਿੱਚੋਂ ਨਿਕਲਿਆ, ਕਹਿਣ ਲੱਗਾ, ਭਲੇ ਪੁਰਸ਼ਾ, ਤੇਰਾ ਗੁਰੂ ਕੌਣ ਹੈ? ਤੇ ਹੁਣ ਜਿਹੜੇ ਗੁਰੂ ਅਮਰਦਾਸ ਜੀ ਸੀ, ਤਿਆਗ ਦੀ ਮੂਰਤ ਸਨ, ਸੱਚ ਦੀ ਮੂਰਤ ਸਨ, ਪਰਮੇਸ਼ਰ ਦੀ ਕਿਰਪਾ ਅਜੇ ਨਹੀਂ ਸੀ ਬਣੀ। ਕਹਿਣ ਲੱਗੇ, ਗੁਰੂ ਤਾਂ ਮੈਂ ਅਜੇ ਧਾਰਿਆ ਹੀ ਕੋਈ ਨਹੀਂ। ਇਤਨੇ ਕ੍ਰੋਧ ਦੇ ਵਿੱਚ ਆ ਗਿਆ ਸਾਧੂ ਭਗਵੇਂ ਕੱਪੜਿਆਂ ਵਾਲਾ, ਇਤਨੇ ਗੁੱਸੇ ਦੇ ਵਿੱਚ ਆ ਗਿਆ, ਥਾਲੀ ਨੂੰ ਪਰਾਂ ਵਗਾ ਕੇ ਮਾਰਿਆ। ਕਹਿਣ ਲੱਗਾ ਕਿ ਕਿੱਡਾ ਵੱਡਾ ਪਾਪ ਹੋਣ ਲੱਗਾ ਸੀ, ਇੱਕ ਨਿਗੁਰੇ ਦੇ ਹੱਥੋਂ ਪ੍ਰਸ਼ਾਦਾ ਛਕ ਲੈਣ ਲੱਗਾ ਸੀ, ਤੇਰਾ ਗੁਰੂ ਹੀ ਕੋਈ ਨਹੀਂ, ਇੰਨੇ ਦਿਨ ਤੇਰੇ ਨਾਲ ਸੰਗ ਕੀਤਾ, ਤੂੰ ਤੇ ਮੇਰਾ ਸਾਰਾ ਯਾਤਰਾ ਜਿਹੜੀ ਆ ਉਹ ਨਿਫਲ ਕਰ ਦਿੱਤੀ ਹੈ। ਮਨ ਦੇ ਵਿੱਚ ਬੜੀ ਨਿਰਾਸ਼ਤਾ ਆਈ ਗੁਰੂ ਅਮਰਦਾਸ ਜੀ ਤੇ, ਸੋਚਾਂ ਵਿੱਚ ਡੁੱਬ ਗਿਆ। ਘਰੇ ਗਿਆ ਤੇ ਜਿਹੜੀ ਭਰਾਤਾ ਦੀ ਨੂੰਹ ਸੀ ਨਾ, ਉਹ ਜਦੋਂ ਅੰਮ੍ਰਿਤ ਵੇਲੇ ਦੁੱਧ ਦਾ ਰੇੜਕਾ ਪਾਉਂਦੀ ਸੀ, ਜਿਵੇਂ ਕਿ ਬੀਬੀਓ ਆਪ ਜੀ ਸਭ ਨੂੰ ਪਤਾ ਹੈ ਕਿ ਪੁਰਾਣੇ ਸਮੇਂ ਦੇ ਵਿੱਚ 4 ਵਜੇ ਬੀਬੀਆਂ ਹੱਥ ਦੇ ਨਾਲ ਰੇੜਕਾ ਪਾ ਲੈਂਦੀਆਂ ਸੀ। 4 ਵਜੇ ਹੀ ਜਿਹੜੇ ਜ਼ਮੀਨਾਂ ਬੀਜਣ ਵਾਲੇ, ਪੈਲੀਆਂ ਵਾਹੁਣ ਵਾਲੇ ਬਲਦਾਂ ਦੀਆਂ ਹਰਨਾਲੀਆਂ ਹੱਕ ਕੇ ਲੈ ਜਾਂਦੇ ਸਨ। ਤੇ ਉਹਨੇ ਜਦੋਂ ਰੇੜਕਾ ਪਾਉਣਾ ਦੁੱਧ ਦਾ, ਤੇ ਨਾਲ ਉਹਨੇ ਜਾਪ ਕਰਨਾ, ਤੇ ਉਹ ਬੜੀ ਮਿੱਠੀ ਆਵਾਜ਼ ਦੇ ਵਿੱਚ ਜਾਪ ਕਰਨਾ। ਤੇ ਗੁਰੂ ਅਮਰਦਾਸ ਜੀ ਕਹਿਣ ਲੱਗੇ, ਪੁੱਤਰ, ਇਹ ਬਾਣੀ ਕਿੰਨਾਂ ਦੀ ਏ? ਬੜੀ ਮਿਠਾਸ ਆਉਂਦੀ, ਬੜਾ ਆਨੰਦ ਆਉਂਦਾ। ਕਹਿਣ ਲੱਗੇ ਕਿ ਇਹ ਬਾਣੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਹੈ, ਜਿਨ੍ਹਾਂ ਦੇ ਦੂਸਰੀ ਜਗ੍ਹਾ ਦੇ ਉੱਤੇ ਗੁਰੂ ਅੰਗਦ ਦੇਵ ਜੀ ਬਿਰਾਜਮਾਨ ਨੇ ਗੱਦੀ ਤੇ। ਕਹਿਣ ਲੱਗੇ ਕਿ ਮੈਨੂੰ ਵੀ ਕਿਤੇ ਦਰਸ਼ਨ ਮੇਲੇ ਕਰਵਾ ਦਿਓ। ਤੇ ਪਿਆਰਿਓ, ਗੁਰੂ ਅਮਰਦਾਸ ਜੀ ਪਰਿਵਾਰ ਸਮੇਤ ਜਾ ਕੇ ਗੁਰੂ ਅੰਗਦ ਦੇਵ ਜੀ ਦੇ ਦਰਸ਼ਨ ਕੀਤੇ। ਮਨ ਦੇ ਵਿੱਚ ਸ਼ਾਂਤੀ ਆ ਗਈ, ਮਨ ਸ਼ਾਂਤ ਹੋ ਗਿਆ, ਢਹਿ ਕੇ ਚਰਨਾਂ ਤੇ ਪੈ ਗਏ। ਰਿਸ਼ਤੇਦਾਰੀ ਦਾ ਮਾਮਲਾ ਸੀ, ਕੁੜਮਾਚਾਰੀ ਦਾ, ਪਰ ਉਸ ਚੀਜ਼ ਨੂੰ ਨਹੀਂ ਸੋਚਿਆ। ਸਿਆਣੇ ਕਹਿੰਦੇ, ਗੁਰੂ ਬਿਨਾਂ ਗਤ ਨਹੀਂ, ਸ਼ਾਹ ਬਿਨਾਂ ਪਤ ਨਹੀਂ। ਤੇ ਉਹਨਾਂ ਨੂੰ ਗੁਰੂ ਧਾਰਨ ਕਰ ਲਿਆ ਪਿਆਰਿਓ, ਉਹਨਾਂ ਦੇ ਹੋ ਕੇ ਰਹਿ ਗਏ। ਸੇਵਾ ਦੇ ਵਿੱਚ ਇੰਨੇ ਮਗਨ ਹੋ ਗਏ ਕਿ ਆਪ ਜੀ ਨੂੰ ਪਤਾ ਹੈ ਕਿ 80-82 ਸਾਲ ਦੀ ਉਮਰ ਦੇ ਵਿੱਚ ਮੋਢੇ ਤੇ ਗਾਗਰ ਢੋਈ, ਬਿਆਸ ਦਰਿਆ ਤੋਂ ਅੰਮ੍ਰਿਤ ਵੇਲੇ ਪਾਣੀ ਲੈ ਕੇ ਆਉਣਾ ਔਰ ਆਣ ਕੇ ਇਸ਼ਨਾਨ ਕਰਾਉਣਾ। ਤੇ ਉੱਥੇ ਦੇ ਰਹਿ ਗਏ, ਸਤਿਗੁਰੂ ਦੀ ਕਿਰਪਾ ਹੋ ਗਈ। ਤੇ ਜਦੋਂ ਸਤਿਗੁਰੂ ਦੀ ਕਿਰਪਾ ਹੋ ਗਈ ਤੇ ਆਪਾਂ ਪੜ੍ਹ ਰਹੇ ਨਾ ਪਿਆਰਿਓ, ਆਸਾ ਮਨਸਾ ਸਗਲ ਤਿਆਗੇ ਜਗ ਤੇ ਰਹੇ ਨਿਰਾਸਾ, ਸਾਰੀਆਂ ਇੱਛਾਵਾਂ ਖਤਮ ਕਰ ਦਈਆਂ, ਪਰਿਵਾਰ ਦਾ ਮੋਹ ਤਿਆਗ ਦਿੱਤਾ ਤੇ ਜਾ ਕੇ ਗੁਰੂ ਅੰਗਦ ਦੇਵ ਜੀ ਦੇ ਚਰਨਾਂ ਦੇ ਭੰਵਰੇ ਬਣ ਗਏ ਔਰ ਕਾਮ ਕ੍ਰੋਧ ਹੰਕਾਰ ਸਭ ਕੁਝ ਖਤਮ ਹੋ ਗਿਆ। ਤੇ ਪਿਆਰਿਓ, ਸੇਵਾ ਕਰਕੇ ਗਾਗਰ ਢੋ ਕੇ ਤੇ ਬ੍ਰਹਮ ਦਾ ਨਿਵਾਸਾ ਆਪਣੇ ਘਟ ਦੇ ਵਿੱਚ, ਆਪਣੇ ਹਿਰਦੇ ਦੇ ਵਿੱਚ ਕਰ ਲਿਆ। ਪਰਮਾਤਮਾ ਦੀ ਕਿਰਪਾ ਹੋ ਗਈ, ਉਹਨਾਂ ਦੇ ਹਿਰਦੇ ਦੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਅਕਾਲ ਪੁਰਖ ਪਰਮਾਤਮਾ ਆਪ ਵਾਸਾ ਕਰ ਲਿਆ। ਤੇ ਪਿਆਰਿਓ, ਅਸਲੀਅਤ ਇਹ ਹੈ ਕਿ ਜਿਵੇਂ ਇਹ ਸਾਰੇ ਸ਼ਬਦ ਦੇ ਵਿੱਚ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸਾਨੂੰ ਬੜੇ ਹੀ ਢੰਗ ਦੇ ਨਾਲ ਸਮਝਾਇਆ ਹੈ ਕਿ ਇਹਨਾਂ ਇਹਨਾਂ ਆਧੀਆਂ ਵਿਆਧੀਆਂ ਤੋਂ ਬਚ ਜਾ ਤੇ ਫੇਰ ਤੇਰੇ ਤੇ ਪ੍ਰਮਾਤਮਾ ਦੀ ਕਿਰਪਾ ਹੋਣੀ ਹੈ। ਸੋ ਅੱਗੇ ਅਖੀਰ ਦੇ ਵਿੱਚ ਸਤਿਗੁਰੂ ਲਿਖਦੇ ਨੇ ਕਿ ਗੁਰ ਕਿਰਪਾ ਜੇ ਨਰ ਕੋ ਕੀਨੀ ਤੇ ਇਹ ਜੁਗਤ ਪਛਾਨੀ। ਤੇ ਜੇ ਗੁਰੂ ਕਿਰਪਾ ਕਰ ਦੇਵੇ ਪਿਆਰਿਓ ਜਿਸ ਨਰ ਦੇ ਉੱਤੇ, ਉਹੀ ਇਹ ਜੁਗਤੀ ਨੂੰ ਪਛਾਣ ਸਕਦਾ, ਦੂਜੇ ਦੇ ਵੱਸ ਦੀ ਗੱਲ ਨਹੀਂ ਜੇ। ਤੇ ਇਸੇ ਤਰ੍ਹਾਂ ਹੀ ਮਨ ਦੇ ਉੱਤੇ ਠੋਕਰ ਵੱਜੀ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਦੇ, ਉਹਨਾਂ ਨੂੰ ਸਮਝ ਪੈ ਗਈ ਔਰ ਗੁਰੂ ਅੰਗਦ ਦੇਵ ਜੀ ਨੂੰ ਗੁਰੂ ਧਾਰਨ ਕੀਤਾ, ਉਹਨਾਂ ਦੀ ਸੇਵਾ ਸਿਮਰਨ ਕੀਤੀ। ਬਾਅਦ ਦੇ ਵਿੱਚ ਗੁਰਤਾ ਗੱਦੀ ਵੀ ਆਪ ਜੀ ਨੂੰ ਪ੍ਰਾਪਤ ਹੋਈ। ਨਾਨਕ ਲੀਨ ਭਇਓ ਗੋਬਿੰਦ ਸਿਉ, ਜੋ ਪਾਨੀ ਸੰਗ ਪਾਨੀ। ਤੇ ਪਿਆਰਿਓ, ਜਿਵੇਂ ਪਾਣੀ ਦੇ ਵਿੱਚ ਪਾਣੀ ਸਮਾ ਜਾਂਦਾ ਹੈ, ਇਸੇ ਤਰ੍ਹਾਂ ਹੀ ਗੁਰੂ ਅੰਗਦ ਦੇਵ ਜੀ ਦੀ ਸੇਵਾ ਕਮਾ ਕੇ ਉਹਨਾਂ ਨੇ ਗੁਰਤਾ ਗੱਦੀ ਪ੍ਰਾਪਤ ਕੀਤੀ ਔਰ ਅੰਗਦ ਦੇਵ ਜੀ ਉਹਨਾਂ ਦੇ ਵਿੱਚ ਆਪਣੀ ਜੋਤ ਲੀਨ ਕਰ ਦਿੱਤੀ। ਮਾਨੋ ਜਿਵੇਂ ਪਾਣੀ ਦੇ ਵਿੱਚ ਪਾਣੀ ਸਮਾ ਜਾਂਦਾ ਹੈ, ਇਵੇਂ ਬਾਬੇ ਨਾਨਕ ਵਾਲੀ ਜੋਤ ਤੀਜੇ ਗੁਰੂ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਦੇ ਵਿੱਚ ਪਹੁੰਚ ਗਈ। ਸੋ ਇਹ ਸੀ ਪਿਆਰਿਓ ਅੱਜ ਦਾ ਹੁਕਮ ਜੋ ਆਪ ਜੀ ਨੇ ਸਰਵਣ ਕੀਤਾ ਹੈ। ਧੰਨਤਾ ਦੇ ਯੋਗ ਹੋ, ਆਪਣਾ ਕੀਮਤੀ ਸਮਾਂ ਗੁਰੂ ਦਰਾਂ ਤੇ ਲਗਾਉਂਦੇ ਹੋ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰੀਏ, ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।